ਜਾਗੋਵਾਲ ਬਾਂਗਰ ਵਿੱਚ ਸਾਬਕਾ ਫੌਜੀ ਦੇ ਘਰ ਤੇ ਰਾਤ ਦੇ ਹਨੇਰੇ ਵਿੱਚ ਅਣਪਛਾਤਿਆਂ ਨੇ ਕੀਤੀ ਗੋਲੀਬਾਰੀ। ਘਰ ਦੇ ਨੌਜਵਾਨ ਜਸਪਾਲ ਸਿੰਘ ਦਾ ਨਾਮ ਲੈ ਕੇ ਹਮਲਾਵਰਾਂ ਨੇ ਲਲਕਾਰਿਆ ਅਤੇ ਕੀਤਾ ਗਾਲੀ ਗਲੋਚ। ਥਾਣਾ ਕਾਹਨੂੰਵਾਨ ਦੀ ਪੁਲਿਸ ਅਤੇ ਹਲਕਾ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਪੀੜਤਾਂ ਦੇ ਬਿਆਨ ਕੀਤੇ ਕਲਮਬੰਦ, ਸੀਸੀਟੀਵੀ ਫੁਟੇਜ ਦੀ ਕੀਤੀ ਪੜਚੋਲ। ਪੰਜਾਬ ਵਿੱਚ ਆਏ ਦਿਨ ਗੋਲੀਬਾਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਅਜਿਹੀ ਹੀ ਇੱਕ ਘਟਨਾ ਥਾਣਾ ਕਾਹਨੂੰਵਾਨ ਅਧੀਨ ਪੈਂਦੇ ਪਿੰਡ ਜਾਗੋਵਾਲ ਬਾਂਗਰ ਵਿਖੇ ਵੀਰਵਾਰ ਦੀ ਰਾਤ ਨੂੰ ਕਰੀਬ ਨੌਂ ਵਜੇ ਤੋਂ ਬਾਅਦ ਵਾਪਰੀ, ਜਿੱਥੇ ਦੋ ਅਣਪਛਾਤੇ ਮੂੰਹ ਬੰਨ੍ਹ ਕੇ ਆਏ ਨੌਜਵਾਨਾਂ ਨੇ ਇੱਕ ਸਾਬਕਾ ਫੌਜੀ ਮਾਧਾ ਸਿੰਘ ਦੇ ਘਰ ਉੱਤੇ ਰਾਤ ਦੇ ਸਮੇਂ ਗੋਲੀਬਾਰੀ ਕੀਤੀ। ਇਸ ਮੌਕੇ ਹਮਲਾਵਰਾਂ ਵੱਲੋਂ ਮਾਧਾ ਸਿੰਘ ਦੇ ਗੇਟ ਅੱਗੇ ਉਹਨਾਂ ਦੇ ਪੁੱਤਰ ਜਸਪਾਲ ਸਿੰਘ ਭੱਟੀ ਨੂੰ ਨਾਮ ਲੈ ਕੇ ਵੰਗਾਰਿਆ ਅਤੇ ਪਰਿਵਾਰ ਨੂੰ ਗਾਲੀ ਗਲੋਚ ਵੀ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਵੀਰਵਾਰ ਦੀ ਰਾਤ ਨੂੰ ਨੌਂ ਵਜੇ ਚਾਲੀ ਮਿੰਟ ਤੇ ਉਹਨਾਂ ਦੇ ਪੋਤਰੇ ਨੇ ਅਚਾਨਕ ਬਾਹਰ ਕੁਝ ਲੋਕਾਂ ਦੀ ਲੋਕਾਂ ਦੀ ਬਿੜਕ ਸੁਣੀ ਤਾਂ ਇਹ ਲੋਕ ਜਸਪਾਲ ਸਿੰਘ ਦਾ ਨਾਮ ਲੈ ਕੇ ਉਸ ਨੂੰ ਵੰਗਾਰ ਰਹੇ ਸਨ ਕਿ ਬਾਹਰ ਆ ਤੇਰੇ ਜਸਪਾਲ ਸਿੰਘ ਨੇ ਦੱਸਿਆ ਕਿ ਉਹ ਇੱਕ ਨਿੱਜੀ ਖੰਡ ਮਿਲ ਵਿੱਚ ਕੰਮ ਕਰਦਾ ਹੈ ਅਤੇ ਕੁਝ ਦਿਨ ਪਹਿਲਾਂ ਕੁਝ ਲੋਕਾਂ ਨੇ ਉਸ ਨੂੰ ਵੰਗਾਰ ਰਹੇ ਸੀ ਅਤੇ ਮਿੱਲ ਵਿੱਚ ਆਉਂਦੇ ਜਾਂਦੇ ਸਮੇਂ ਉਸ ਦਾ ਨੁਕਸਾਨ ਕਰਨ ਦੀ ਵੀ ਧਮਕੀ ਦਿੱਤੀ ਸੀ। ਉਸ ਨੇ ਦੱਸਿਆ ਕਿ ਹੁਣ ਇਹ ਪਤਾ ਨਹੀਂ ਕਿ ਇਹ ਹਮਲਾਵਰ ਕੌਣ ਸਨ। ਉਹਨਾਂ ਨੇ ਦੱਸਿਆ ਕਿ ਗੋਲੀਬਾਰੀ ਦੀ ਘਟਨਾ ਸਮੇਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਇਸ ਉਪਰੰਤ ਥਾਣਾ ਮੁਖੀ ਕਾਹਨੂੰਵਾਨ ਗੁਰਨਾਮ ਸਿੰਘ ਪੁਲਿਸ ਫੋਰਸ ਸਮੇਤ ਪਿੰਡ ਵਿੱਚ ਪਹੁੰਚੇ ਅਤੇ ਉਹਨਾਂ ਨੇ ਸ਼ੱਕੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਮੌਕੇ ਤੇ ਪਹੁੰਚੇ ਐਸਐਚਓ ਗੁਰਨਾਮ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਸਾਰੀਆਂ ਥਿਊਰੀਆਂ ਉੱਤੇ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕੰਮ ਕਰਨ ਵਾਲਾ ਵਿਅਕਤੀ ਕਿਸੇ ਫੈਕਟਰੀ ਵਿੱਚ ਮਾਮੂਲੀ ਮਜ਼ਦੂਰ ਹੈ, ਇਸ ਲਈ ਇਸ ਮਾਮਲੇ ਵਿੱਚ ਕਿਸੇ ਫਿਰੌਤੀ ਜਾਂ ਹੋਰ ਰੰਗਦਾਰੀ ਦਾ ਕੋਈ ਮਸਲਾ ਨਹੀਂ ਹੈ। ਇਹ ਕੋਈ ਨਿੱਘੀ ਰੰਜਿਸ਼ ਵੀ ਹੋ ਸਕਦੀ ਹੈ। ਇਸ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਅਤੇ ਇਲਾਕੇ ਦੇ ਲੋਕਾਂ ਵਿੱਚ ਕਈ ਤਰ੍ਹਾਂ ਦੀ ਚਰਚਾ ਪਾਈ ਜਾ ਰਹੀ ਹੈ ਅਤੇ ਦਹਿਸ਼ਤ ਦਾ ਵੀ ਮਾਹੌਲ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਅਜਿਹੇ ਲੋਕਾਂ ਨੂੰ ਤੁਰੰਤ ਕਾਬੂ ਕਰਕੇ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਸੁਧਾਰਨਾ ਚਾਹੀਦਾ ਹੈ। ਇਸ ਮੌਕੇ ਵੇਖਿਆ ਗਿਆ ਕਿ ਪੁਲਿਸ ਪਿੰਡ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਪੜਚੋਲ ਕਰ ਰਹੀ ਸੀ। ਇਸ ਤੋਂ ਇਲਾਵਾ ਘਟਨਾ ਵਾਲੇ ਸਥਾਨ ਦੇ ਘਰ ਅੰਦਰ ਵੀ ਲੱਗੀ ਹੋਈ ਟੀਵੀ ਦੀ ਫੁਟੇਜ ਅਤੇ ਡੀਵੀਆਰ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਕੀ ਕਹਿੰਦੇ ਹਨ ਹਲਕਾ ਡੀਐਸਪੀ ਕੁਲਵੰਤ ਸਿੰਘ ਮਾਨ? ਇਸ ਸੰਬੰਧੀ ਜਦੋਂ ਹਲਕਾ ਡੀਐਸਪੀ ਕੁਲਵੰਤ ਸਿੰਘ ਮਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਇਹ ਮਾਮਲਾ ਦਹਿਸ਼ਤਗਰਦੀ ਜਾਂ ਰੰਗਦਾਰੀ ਦਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਲਦੀ ਹੀ ਪੁਲਿਸ ਇਸ ਮਸਲੇ ਦਾ ਹੱਲ ਕਰ ਲਵੇਗੀ। ਜਸਪਾਲ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰ ਜਾਣਕਾਰੀ ਦਿੰਦੇ ਹੋਏ ਥਾਣਾ ਕਾਹਨੂੰਵਾਨ ਦੀ ਪੁਲਿਸ ਪਿੰਡ ਵਿੱਚ ਗਸ਼ਤ ਕਰਦੀ ਹੋਈ ਪਰਿਵਾਰ ਦੇ ਮੈਂਬਰ ਚੱਲੇ ਅਤੇ ਅਣਚੱਲੇ ਕਾਰਤੂਸ ਦਿਖਾਉਂਦੇ ਹੋਏ।
ਜੀ, ਕੀ ਮਸਲਾ ਬਣਿਆ?
ਮੇਰਾ ਨਾਮ ਕਵਿੰਦਰ ਕੌਰ ਆ। ਮੇਰਾ ਦਿਓਰ ਲੱਗਦਾ ਜਸਪਾਲ ਸਿੰਘ। ਹਾਂਜੀ, ਤੇ ਕੁਛ ਅਣ- ਅਣਪਛਾਤੇ ਬੰ- ਬੰਦੇ ਆਏ ਆ ਤੇ ਫਾਇਰਿੰਗ ਕੀਤੀ ਆ ਉਹਨਾਂ ਨੇ। ਫਿਰ ਸਾਨੂੰ ਪਤਾ ਲੱਗਾ ਕਿ ਕੋਈ ਆਇਆ ਆ ਸਾਡੇ ਗੇਟ 'ਚ।
ਕਿੰਨੇ ਕਿੰਨੇ ਬੰਦੇ?
ਇਹ ਨਹੀਂ ਸਾਨੂੰ ਪਤਾ, ਸਾਡੇ ਗੇਟ ਅੱਗੇ ਦੋ ਬੰਦੇ ਆਏ ਆ।
ਤੁਹਾਡੇ ਗੇਟ ਗੜੀ ਦੋ ਆ।
ਹਾਂਜੀ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਇੱਕ ਫਾਇਰ ਕੀਤਾ ਤੇ ਇੱਕ ਤੋਂ ਥੱਲੇ ਰੌਂਡ ਡੇਗੀ ਆ ਤੇ ਫਿਰ ਉਹਨਾਂ ਨੇ ਚੁੱਕੀ ਆ ਤੇ ਚੁੱਕ ਕੇ ਫਿਰ ਦੌੜ ਗਏ ਆ ਤੇ ਗਾਲਾਂ ਬਹੁਤ ਗੰਦੀਆਂ ਕੱਢੀਆਂ ਉਹਨਾਂ ਨੇ ਤੇ ਬਾਹਰ ਜਾ ਕੇ ਚੀਕਾਂ ਮਾਰੀਆਂ ਬੋਰਡ ਥੱਲੇ। ਹਾਂਜੀ।
ਇਹ ਕਿੰਨੇ
ਚਲੋ, ਬਾਅਦ ਚ ਆ ਜਾਂਦੇ ਆ, ਉਹ ਪੁਲਿਸ ਵਾਲਿਆਂ ਦੀ ਕਰਾਈ।